ਪੰਜਾਬ ਸਰਕਾਰ 2 ਅਕਤੂਬਰ ਤੋਂ ਪੰਜਾਬ ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ ਬਿਮਾਰੀਆਂ ਚ ਪੈਸੇ ਨਾ ਹੋਣ ਦੀ ਹਾਲਤ ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ 10 ਲੱਖ ਰੁਪਇਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਕੋਈ ਫਾਰਮ ਨਹੀਂ ਭਰਨਾ ਕੋਈ ਨੀਲਾ ਕਾਰਡ ਪੀਲਾ ਕਾਰਡ ਹਰਾ ਕਾਰਡ ਨਹੀਂ ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਤੁਹਾਡਾ ਹੈਲਥ ਕਾਰਡ ਬਣ ਜੂਗਾ ਜੀ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਾਰਾ ਖਰਚ ਜਿਹੜਾ ਹੈ ਪੰਜਾਬ ਸਰਕਾਰ ਕਰੂਗੀ ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ ਦੈਨਿਕ ਸਵੇਰਾ ਟੀਵੀ ਵੇਖ ਰਹੇ ਹੋ ਤੁਸੀਂ ਤਾਂ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਜਿੱਥੇ ਹੜਾ ਵਰਗੇ ਹਾਲਾਤ ਪਣੇ ਹੋਏ ਨੇ ਉਸ ਦੇ ਮੱਦੇ ਨਜ਼ਰ ਪੰਜਾਬ ਸਰਕਾਰ ਐਕਸ਼ਨ ਮੋਡ ਤੇ ਵਿੱਚ ਨਜ਼ਰ ਆ ਰਹੀ ਹੈ ਪੰਜਾਬ ਦੇ ਕੈਬਨਿਟ ਮੰਤਰੀ ਹੜ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਹੁਣ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਸਿਹਤ ਮੰਤਰੀ ਬਲਬੀਰ ਸਿੰਘ ਫਿਰੋਜ਼ਪੁਰ ਦੇ ਦੌਰੇ ਤੇ ਨੇ ਤੇ ਇਸ ਦੌਰਾਨ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਸ ਦੌਰਾਨ ਆਦੇਸ਼ ਜਿਹੜੇ ਆ ਉਹ ਦੇ ਦਿੱਤੇ ਗਏ ਨੇ ਹੁਕਮ ਦਿੱਤੇ ਗਏ ਨੇ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਮਣਾ ਨਾ ਕਰਨਾ ਪਵੇ ਕਿਉਂਕਿ ਜਿੱਥੇ ਲਗਾਤਾਰ ਬਰਸਾਤ ਦੇ ਕਾਰਨ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜਾ ਦੀ ਸਥਿਤੀ ਬਣੀ ਹੋਈ ਹੈ ਜਿਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਕੈਬਨਿਟ ਮੰਤਰੀਆਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਹੁਕਮ ਦਿੱਤੇ ਗਏ ਨੇ ਤੇ ਇਸ ਤੇ ਮੱਦੇਨਜ਼ਰ ਹੀ ਸਿਹਤ ਮੰਤਰੀ ਬਲਬੀਰ ਸਿੰਘ ਜਿਹੜੇ ਨੇ ਉਹ ਫਿਰੋਜ਼ਪੁਰ ਪਹੁੰਚੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਬਾਰੇ ਜਾਣਕਾਰੀ ਜਿਹੜੀ ਆ ਉਹ ਉਸ ਬਾਰੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਤੇ ਫਿਰ ਨਾਲ ਹੀ ਸਿਵਲ ਹਸਪੀਟਲ ਦੇ ਵਿੱਚ ਡੇਂਗੂ ਵਾਰਡ ਦਾ ਵੀ ਨਿਰਿਖਣ ਕੀਤਾ ਹੈ ਕਿ ਕੁਝ ਨਿਰਦੇਸ਼ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਉਹ ਵੀ ਸੁਣ ਲੈਣੇ ਆ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਹੜ੍ਹ ਆਏ ਹੋਏ ਆ ਜੀ ਜਿਵੇਂ ਸਾਡੇ ਮਰੇ ਐਮਐਲਏ ਦੇ ਪਾਜਾ ਸਿੰਘ ਸਰਾਰੀ ਜੀ ਸਰ ਸਾਹਿਬ ਔਰ ਮਿਨਿਸਟਰ ਔਰ ਸਾਰੇ ਥੋੜੇ ਜਿਨਾ ਪ੍ਰਸ਼ਾਸਨ ਸਾਡੇ ਅਸੀਂ ਸਾਰੇ ਜਣੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਟ ਮਿਸਟਰ ਜੀ ਅਨੰਤਪਾ ਬੜਾਈਆਂ ਉਹਦੇ ਵਿੱਚ ਅਸੀਂ ਜਿਹੜੇ ਆ ਗਏ ਸਾਰੇ ਜਿੰਨੇ ਵੀ ਕੈਬਨਿਟ ਮਿਨਿਸਟਰ ਹੈ ਅਸੀਂ ਫੀਲਡਸ ਜਾ ਕੇ ਰਾਤ ਨੂੰ ਸਾਰੇ ਹਾਲਾਤ ਦੇਖ ਰਹੇ ਹਾਂ ਮੈਂ ਆਲਰੇਡੀ ਜਿਹੜਾ ਕੋਸਲਾ ਜਿਹੜਾ ਸਾਰਾ ਜਿੰਨਾ ਵੀ ਉਹਦਾ ਸਿਹਤ ਦਾ ਪ੍ਰੋਗਰਾਮ ਸਾਰੇ ਪੰਜਾਬ ਚ ਮੈਨੂੰ ਸੁਪਰਵਾਈਜ਼ ਕਰ ਰਿਹਾ ਉਹ ਖੁਦ ਜਾ ਕੇ ਦੇਖ ਰਹੇ ਆ ਸਾਡੇ ਕੋਲ ਇੱਕ ਮੋਬਾਈਲ ਟੀਮ ਹੈ ਅਸੀਂ ਜਿਹੜੀਆਂ ਹੈਗੀਆਂ 323 ਮੋਬਾਈਲ ਟੀਮਾਂ ਬਣਾਈਆਂ ਜਿਹਦੇ ਵਿੱਚ ਡਾਕਟਰ ਵੀ ਆਉਂਦੇ ਆ ਸਾਰੀਆਂ ਦਵਾਈਆਂ ਸਾਰਾ ਕੁਝ ਬੰਦ ਬੰਦਬਸਤਾ ਹੈ ਉਹ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ ਉੱਥੇ ਅਸੀਂ ਇੰਨੀ ਜਲਦੀ ਟੈਂਪੋਰਰੀ ਡਿਸਪੈਂਸਰੀ ਜਾਂ ਛੋਟਾ ਜਿਹਾ ਹਸਪੀਟਲ ਸਟੱਪ ਕਰ ਦਿੰਦੇ ਆ ਇਸ ਤੋਂ ਬਾਅਦ ਸਾਡੇ ਕੋਲ 450 ਤੋਂ ਕਲੀਨਟੀਆਂ ਲੈ ਕੇ ਆ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਦੇ ਪਾਸਟ ਡਾਕਟਰ ਉਹਦੇ ਵਿੱਚ ORS, ਗੁਰੂ ਰਿੰਦਿਆ ਬੋਲੀਆ ਉਹ ਅਸੀਂ ਆਸ਼ਾ ਵਰਕਰ ਤੱਕ ਦੇ ਦਿੱਤਾ। ਤੋਂ ਬਾਅਦ ਖੂਬਸਰੇ ਤੋਂ ਸ਼ੁਰੂ ਕਰਕੇ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਸੀਗਾ ਸਭ ਤੋਂ ਵੱਸਟ ਅਫफेक्टेड ਏਰੀਆ ਸੀਗਾ ਉਹ ਬਾਪਰ ਏਰੀਆ ਸੀਗਾ ਸਰਕਾਰਪੁਰ ਬੋਤੀ ਸਾਹਿਬ ਦੇ ਵਿੱਚ ਬਾਬੇ ਨਾਲਖ ਦੀ ਨਗਰੀ ਦੇ ਵਿੱਚ ਉੱਥੇ ਬਹੁਤ ਸਾਰੇ ਲੋਕ ਜਿਹੜੇ ਡੇਰੇ ਆ ਤੇ ਰਹਿੰਦੇ ਆ ਉਹਨਾਂ ਤੱਕ ਸਾਰਿਆਂ ਦੀ ਮੈਡੀਕਲ ਟੀਮ ਪਹੁੰਚ ਰਹੀ ਹੈ। ਦੇ ਉਹਨਾਂ ਵਾਸਤੇ ਖਾਣ ਵਾਸਤੇ ਪਾਣੀ ਰਾਸ਼ਨ ਸੁੱਕਾ ਰਾਸ਼ਨ ਔਰ इवन ਜਿਹੜੇ ਪਰਵੇਸ਼ੀਆ ਉਹਨਾਂ ਵਾਸਤੇ ਖਾਣ ਔਰ ਜਿਹੜਾ ਹੈਗਾ इवन ਜਿਹੜੋ ਅਸੀਂ ਸਾਡੇ ਜੱਜ ਨੂੰ ਚਾ ਆਪਣਾ ਆਚਾਰ ਕਹਿੰਦੇ ਆ इवन ਪਰਵੇਸ਼ੀਆ ਵਾਸਤੇ ਉਹ ਵੀ ਸੰਗਤ ਪਚਾ ਲਈ ਹੈ ਬਹੁਤ ਸਾਰੇ ਤੇ ਕਮਮਟ ਵੀ ਮਦਦ ਕਰ ਰਹੀ ਹੈ ਇਹਦੇ ਨਾਲ ਨਾਲ ਜਿਹੜੀ ਇੱਕ ਨਵੀਂ ਗੱਲ ਹੈ ਕਿ ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੀ ਗੱਲ ਕਹੀ ਹੈ ਉਹ ਅਸੀਂ ਸਾਰੇ ਉਹਦੇ ਤੇ ਕੰਮ ਕਰ ਰਹੇ ਆ ਕਿ ਕਿੰਨਾ ਪਾਣੀ ਤੁਹਾਡੇ ਬੱਚੇ ਚ ਆਇਆ ਕਿੰਨਾ ਤੇਈ ਚ ਆਇਆ ਸੀ ਕਿੰਨਾ ਜਦੋਂ ਪਹਿਲੇ 85 ਦੇ ਪਲਾਟ ਜਿਹੜੇ ਸੀਗੇ ਉਹ ਇਸ ਤੋਂ ਕਿਤੇ ਜ਼ਿਆਦਾ ਵੱਸ ਸੀਗੇ ਜਿਹੜੇ ਜਿਨ੍ਹਾਂ ਨੇ ਉਹ ਕਵਰ ਕੀਤਾ ਤੁਹਾਡੇ ਕੋਲ ਪਤਾ ਨਹੀਂਗਾ ਉਦੋਂ ਕਿੰਨਾ ਪਾਣੀ ਆਇਆ ਸੀਗਾ ਤੇ ਆਪਾਂ ਇਹਦੇ ਵਿੱਚ ਪੱਕਾ ਹੱਲ ਵੀ ਇਹਦਾ ਜਿਹੜਾ ਅਫਸਰ ਜਾਵੇ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਉਹ ਸਾਰਾ ਜਿੰਨਾ ਵੀ ਅਸੀਂ ਡਾਟਾ ਹੈਗਾ ਉਹਦਾ ਐਨਾਲਿਸਿਸ ਕਰਕੇ ਅਸੀਂ ਇਹਦਾ ਉਹ ਵੀ ਅਸੀਂ ਜਿਹੜਾ ਸੋਲੂਸ਼ਨ ਆਉਣ ਵਾਲੇ ਮਹੀਨਿਆਂ ਦੇ ਵਿੱਚ ਦੇਵਾਂਗੇ ਇਹਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਤਰਨਤਾਰਨ ਔਰ ਰੋਸਪੁਰ ਦੇ ਦੋ ਜ਼ਿਲ੍ਹੇ ਆ ਵੀ ਜਿਹਦੇ ਵਿੱਚ ਫਸਲ ਤਾਂ ਹਜ਼ਾਰਾਂ ਇੱਕ ਚਲੀ ਕੋਨੇਖਾਰ ਹੋਇਆ ਉਹ ਤਾਂ ਆਲਰੇਡੀ ਮੁੱਖ ਮੰਤਰੀ ਸਾਹਿਬ ਨੇ ਗੱਲ ਕਰੀ ਦੀ ਜਦੋਂ ਪਾਣੀ ਨੂੰ ਉੱਚੇ-ਉੱਤੇ ਦਾ ਬਦਲ ਦੌੜੀ ਕਰਾਂਗੇ ਐਸੇ ਵੇਲੇ ਜਿਹੜਾ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਤੁਹਾਡੇ ਬੜੀਆਂ ਨਦੀਆਂ ਹੈਗੀਆਂ ਪੌਂਗ ਕਾਮ ਦੇ ਵਿੱਚ ਪਾਣੀ ਖਤਰੇ ਦੇ ਬਾਕ ਤੋਂ ਪੜਾ ਉੱਥੋਂ ਰੀਲீஸ் ਹੋ ਰਿਹਾ ਹੈ ਔਰ ਸਤਲੁਜ ਦੇ ਵਿੱਚ ਵੀ ਚੜਾ ਹੈਗਾ ਉਹ ਪਖੜਾ ਡੈਮ ਦੇ ਵਿੱਚ ਵੀ ਪਾਣੀ ਵਧ ਰਿਹਾ ਤੇ ਉਧਰੋਂ ਵੀ ਰੀਲீஸ் ਹੋ ਰਿਹਾ ਅਸੀਂ ਉਹਨੂੰ ਕੋਆਰਡੀਨੇਟ ਕਰ ਰਹੇ ਆ ਜੀ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਕਰ ਰਹੇ ਆ ਗੋਰ ਸਾਹਿਬ ਕਰਦੇ ਆ ਸਾਰੇ ਜਿਹੜੇ ਮਿਲ ਕੇ ਅਸੀਂ ਕਰ ਰਿਹਾ ਉਹਨੂੰ ਤਾਂ ਕਿ ਉਹ ਮੇਂ ਇਕੱਠੇ ਨਾ ਹੋ ਜੇ ਜੋ ਕਿ 88 ਇਹ ਇਹ ਸੋਇ ਜਿਹੜਾ ਤਰਨ ਤਰਨ ਔਰ ਰੋਜਪੜ ਦੇ ਵਿੱਚ ਜਿਹੜੇ ਤੁਹਾਡੇ ਤਾਪੂ ਸੀਗਾ ਕਿ ਇਹਨੂੰ ਸਾਡੇ ਕਾਮੂਦਰ ਤਾਪੂ ਕਹਿੰਦੇ ਆ। ਹਾਂ ਉਹ ਉੱਥੋਂ ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਬਾਹਰ ਸ਼ਿਫਟ ਕਰਤਾ ਹੋਇਆ ਕੁਛ ਇੱਕ ਬੰਦੇ ਉੱਥੇ ਰਹੇ ਆ ਉਹਨਾਂ ਨੂੰ ਖੀਣ ਦੀ ਪਾਣੀ ਸੁੱਕਾ ਰਾਸ਼ਨ ਅਸੀਂ ਸਾਰੇ ਉਹਨਾਂ ਨਾਲ ਵੀ ਇਨ ਟੱਚ ਆ ਤੇ ਨੰਬਰ ਸਾਡੇ ਕੋਲ ਹੈਗੇ ਆ ਵੱਡੇ ਜੋ ਪ੍ਰੈਗਨੈਂਟ ਲੇਡੀ ਸੀਗੇ ਜਿਨ੍ਹਾਂ ਦੀ ਡਿਲੀਵਰੀ ਦੂ ਸੀ ਉਹਨਾਂ ਨੂੰ ਅਸੀਂ ਪਹਿਲੇ ਲਿਆਂਦਾ ਸੀ ਬਾਹਰ ਕੱਢ ਲਿਆ ਸੀ ਰੈਸਕਿਊ ਕਰ ਲਿਆ ਸੀ ਉਹਦੇ ਵਿੱਚੋਂ ਇੱਕ ਦਾ ਸਿਹਰੀਨ ਹੋ ਗਿਆ ਉਹਨਾਂ ਦੀ ਬੇਟੀ ਹੋਈ ਜਾਂ ਮਾਂ ਬੇਟੀ ਦੋਨੋਂ ਤੰਦਰੁਸਤ ਆ ਔਰ ਦੂਜੀ ਦੇ ਵਿੱਚ ਵੀ ਹਾਈ ਰਿਸਕਨੈਂਸੀ ਸੀ ਸੀ ਉਹ ਆਪਣੀ ਸਪੋਰਟ ਮੈਡੀਕਲ ਫਾਲ ਚੁਣਵਾ ਦਿੱਤਾ ਸੋ ਸਾਰੇ ਜਿੰਨੀਆਂ ਵੀ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਨੂੰ ਅਸੀਂ ਆਫਰ ਦਿੱਤੀ ਆ ਕਿ ਤੁਸੀਂ ਆ ਕੇ ਸਾਡੇ ਹਸਪਤਾਲ ਸਾਡੇ ਫੈਮਿਲੀ ਨੰਬਰ ਜਿਦਾਂ ਰੋ ਅਸੀਂ ਪਰਸ਼ਾਦਾ ਵੀ ਸ਼ਕਾਵਾਂਗੇ ਤੁਹਾਡੀ ਦੇਖਭਾਲ ਕਰਾਂਗੇ ਔਰ ਜਦੋਂ ਡਿਲੀਵਰੀ ਹੋ ਜੇਗੀ ਮਾਂ ਬੱਚਾ ਦੋਨੋਂ ਤੰਦਰੁਸਤ ਹੋ ਕੇ ਤੁਹਾਨੂੰ ਵਾਪਸ ਕਰ ਦੇਵਾਂਗੇ ਜੋ ਇਸ ਤਰ੍ਹਾਂ ਮਾਰਾ ਕੇ ਇਸ ਤਰ੍ਹਾਂ ਸਾਡਾ ਜਿਹੜਾ ਜਦੋਂ ਹੜ ਆਉਂਦੇ ਉਹਦੇ ਨਾਲ ਇੱਕ ਹੋਰ ਚੀਜ਼ ਹੁੰਦੀ ਆ ਜਦੋਂ ਗੰਦੇ ਪਾਣੀ ਕਰਕੇ ਸਕੇਨ ਡਿਜ਼ੀਜ਼ਸ ਮੱਖੀਆਂ ਮਛਰਾ ਕਰਕੇ ਡੈਂਗੀ ਮਲੇਰੀਆ ਚਿਕੋਨੋਹੀਆਂ ਡਾਇਰੀਅਲ ਡਿਜ਼ੀਜ਼ਸ ਬੱਤ ਜਾਣੀਆਂ ਉਹਦੇ ਵਾਸਤੇ ਅਸੀਂ ਲਾਰਵੇ ਦੀ ਟਰੈਕਿੰਗ ਕਰ ਰਹੇ ਹਾਂ ਕਿ ਜਿੱਥੇ ਮੱਛਰ ਦਾ ਲਾਰਵਾ ਸਾਨੂੰ ਮਿਲਦਾ ਜਾਂ ਮੱਛਰ ਮਿਲਦਾ ਡਿਟੈਕਸ਼ਨ 19 ਘੰਟੇ ਸੁਵੇ ਕਰ ਰਹੇ ਹਾਂ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਪਾਣੀ ਦੀ ਟੈਸਟਿੰਗ ਕਰਕੇ ਲਾਰਸ ਕਿਰ ਤੇ ਟੈਸਟਿੰਗ ਕਰਕੇ ਜਿੱਥੇ ਪਾਣੀ ਗੰਦਾ ਹੁੰਦਾ ਅਸੀਂ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਹੈ ਅਸੀਂ 20 ਬੰਦੇ ਬਿਮਾਰ ਨਾ ਹੋਣ ਅਸੀਂ ਤੁਹਾਨੂੰ ਪੀਣ ਲਈ ਪਾਣੀ ਮੋਤਰਾਚ ਵੀ ਦੇ ਰਹੇ ਆ ਟੈਂਕਰ ਦੇ ਥਰੂ ਵੀ ਇੱਥੇ ਲੋੜ ਅਸੇਪਾਰ ਸਪਲਾਈ ਉਹਨਾਂ ਨੂੰ ਸਪਲਾਈ ਕਰ ਰਹੇ ਆ ਸੋ ਇਹ ਸਾਰੀਆਂ ਮੈਜਰਸ ਕਰ ਰਹੇ ਆ ਤੇ ਨਾਲ ਨਾਲ ਸਰਫਲੱਗ ਸੈੱਟ ਫੀਲਡ ਏਰੀਆ ਲਈ ਕਿੰਨਾ ਫੰਡ ਪੰਜਾਬ ਗਵਰਨਮੈਂਟ ਵੱਲੋਂ ਹੁਣ ਤੱਕ ਰੀਲੀਜ਼ ਕੀਤਾ ਜਾ ਚੁੱਕਾ ਹੈ ਸੈਂਟਰ ਦੀ ਵੀ ਜੀ ਦਿੱਤੀ ਹੈ ਜੀ ਸੈਂਟਰ ਵੱਲੋਂ ਵੀ ਪੰਜਾਬ ਦੀ ਬਾ ਵੜੀ ਗਈ ਹੈ ਕਿ ਨਹੀਂ ਅੰਮ੍ਰਿਤਪੁਰ ਤੇ ਇਹ ਬੜਾ ਸਾਰਾ ਜਿਹੜਾ ਡਾਟਾ ਕਿਉਂਕਿ ਮੈਂ ਵੀਰਚਾ ਪਿਛਲੇ ਦੋ ਤਿੰਨ ਦਿਨ ਤੋਂ ਤੇ ਸੀਐਮ ਸਾਹਿਬ ਖੁਦ ਖੁਦ ਮੌਕਾ ਦੇਖ ਕੇ ਗਏ ਆ ਮੇਰੇ ਵਾਸਤੇ ਜਿਹੜਾ ਸਾਡਾ ਡਿਸਾਸਟਰ ਮੈਨੇਜਮੈਂਟ ਦਾ ਵਿਭਾਗ ਹੈਗਾ ਉਹਦੇ ਚ ਫਰਸ ਦਾ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੇ ਸਾਰੇ ਮੈਂਬਰਾਂ ਨੂੰ ਕਹਿਤਾ ਕਿ ਲੋਕਾਂ ਨੂੰ ਦਵਾਈਆਂ ਪੀਣ ਵਾਲਾ ਪਾਣੀ ਪਸ਼ੂਆਂ ਵਾਸਤੇ ਚਾਰਾ ਜੋ ਲੋਕਾਂ ਨੂੰ ਰੈਸਕਿਊ ਅੰਡਰ ਲੀਫ ਜਿਹੜਾ ਵੀ ਰਲੀਫ ਮਟੀਰੀਅਲ ਜਦੋਂ ਮਰਜੀ ਲੈ ਲਓ ਤੇ ਉਹਨਾਂ ਨੂੰ ਲੋਕਾਂ ਨੂੰ ਬਚਾ ਦਿਓ ਤੇ ਉਹਨਾਂ ਨੂੰ ਲੋਕਾਂ ਨੂੰ ਬਚਾ ਕੇ ਬਿੱਲ ਭੇਜ ਦਿਓ ਆਦਿ ਦੇ ਰੇਟ ਪਿੱਛੇ ਲੋਕ ਇਫੈਕਟਡ ਹੋਏ ਹੋਏ ਨੇ ਫਰਸ ਰੀਲੀਜ਼ ਵੀ ਹੋ ਰਹੀ ਕਿਹੜੇ ਮੇਲੇ ਉੱਪਰ ਕੋਲ ਨਹੀਂ ਨਹੀਂ ਮੈਨੂੰ ਦੱਸੋ ਮੈਨੂੰ ਦੱਸੋ ਤੁਸੀਂ ਤੁਹਾਡੇ ਕੋਲ ਫਿਗਰ ਹੀ ਨਹੀਂ ਹੈ ਸਰ ਕਿ ਕਿੰਨਾ ਕੁ ਪੈਸਾ ਤੁਸੀਂ ਰੀਲੀਜ਼ ਕਰ ਚੁੱਕੇ ਹੋ ਹੁਣ ਤੱਕ ਪੰਜਾਬ ਦੇ ਜਿੰਨੇ ਵੀ ਡਿਸਟ੍ਰਿਕਟ ਇਫੈਕਟਡ ਹੈਗੇ ਨੇ ਅਗਰ ਜੇ ਤੁਸੀਂ ਇੱਕ ਮੰਤਰੀ ਹੋ ਕੇ ਤੁਹਾਡੇ ਕੋਲ ਡਿਟੇਲ ਨਹੀਂ ਹੈਗੀ ਤਾਂ ਫਿਰ ਸਰਕਾਰ ਕੋ ਤੁਹਾਨੂੰ ਇਮੀडिएटली ਤੁਸੀਂ ਨਾ ਇੱਕ ਸੀਨੀਅਰ ਪੱਤਰਕਾਰ ਨੂੰ ਮੈਂ ਮਰਨਾਂ ਕਿ ਇੱਥੇ ਆਉਂਦਾ ਜਦੋਂ ਫਲੱਡਸ ਆਉਂਦੇ ਆ ਪਹਿਲਾ ਕੰਮ ਹੁੰਦਾ ਰੈਸਕਿਊ ਤੇ ਦੂਜਾ ਹੁੰਦਾ ਹੈ ਰੀਲੀਫ ਤੀਜਾ ਹੁੰਦਾ ਕਿ ਜਦੋਂ ਆਪਾਂ ਉਹਦੀ ਰੀਹੈਬਿਟੇਸ਼ਨ ਮੈਂ ਜਦੋਂ ਮਤਲਬ ਇਸ ਤੋਂ ਬਾਅਦ ਸਾਡੀ ਅਗਲੀ ਫੇਸ ਹੋ ਰਹੀ ਈ ਰੀਹੈਬਿਲੇਟੇਸ਼ਨ ਹੋ ਰਹੀ ਉਹਦੇ ਵਿੱਚ ਕ੍ਰੌਪ ਡੈਮੇਜ ਅਸੈਸ ਹੋਣੀ ਆ ਜੀ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਜਿੰਨੇ ਪੈਸੇ ਸਾਨੂੰ ਜਿੱਥੇ ਵੀ ਸਾਨੂੰ ਲੋੜ ਹੈ ਕੱਲ ਇੱਕ ਬੜਾ ਮਤਲਬ ਥਾਂ ਰਫੋਰਚਨੇਟ ਇੱਕ ਵਾਕਿਆ ਹੋਇਆ ਸੀ ਹਸਾਰਪੁਰ ਦੇ ਵਿੱਚ ਤਾਂ ਉਹ ਵੀ ਮੋਨਿਟਰ ਕਰ ਲਿਆ ਸਾਡੀਆਂ 10 ਮਿੰਟ ਦੇ ਵਿੱਚ ਅਪਰੇ ਪਹੁੰਚ ਗਏ ਸੀ ਉਹਨਾਂ ਨੂੰ ਹਸਪਤਾਲ ਲਿਜਾ ਕੇ ਅੰਮ੍ਰਿਤਸਰ ਤੋਂ ਮੈਂ ਟੀਮ ਭੇਜ ਦਿੱਤੀ ਆ ਉੱਥੇ ਉਹਦੀ ਮੈਨੇਜਮੈਂਟ ਹੋ ਰਹੀ ਆ ਕੋਨ ਦਾ ਸਾਰਾ ਰਾਜ ਵਿਸ਼ਤੇ ਸਕੇ ਡਿਗਰੀ ਹੋ ਰਿਹਾ ਪਹਿਲਾ ਜਿਹੜਾ ਕੰਮ ਹੈ ਨਾ ਜਿਹੜਾ ਕਹਿੰਦੇ ਇਹ ਰੈਸਕਿਊ ਤੇ ਲਿਖੀ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਸੈਂਟਰ ਤੇ ਕਹਿੰਦੇ ਮਿਆਨਿਕ ਬੈਠਾ ਜਦੋਂ ਰੀਹੈਬਿਲੀਟੇਸ਼ਨ ਆਏਗੀ ਉਸ ਵੇਲੇ ਤੁਹਾਨੂੰ ਹੋਣਾ ਕਿ ਆ ਅਸੈਸ ਹੈ ਆ ਡੈਮੇਜਰ ਚਾਹੇ ਵੱੜੀਆਂ ਫਿਕਰਸ ਆ ਅਸੀਂ ਸੈਂਟਰ ਤੋਂ ਮੰਗਿਆ ਜਾਂ ਸੈਂਟਰ ਤੋਂ ਆਉਣ ਨੂੰ ਕਿਸੇ ਸੈਂਟਰ ਆਪਣੀ ਟੀਮ ਭੇਜ 32 ਸਾਰ 3:30 ਸਾਢੇ 3:30 ਹੋ ਚਲੇ ਆ ਫਰੀਪੁਰ ਜ਼ਿਲ੍ਹੇ ਦਾ ਹੱਥਾ ਲੈ 86 ਪੋਸਟਾਂ ਨੇ ਸਿਰਫ 26 ਪੋਸਟਾਂ ਨੇ ਬਾਕੀ ਪੋਸਟਾਂ ਖਾਲੀ ਪਈਆਂ ਕਿਵੇਂ ਲਾਜ਼ ਹੋਏ ਇਹ ਕੰਮ ਦੀ ਗੱਲ ਹੈ ਇਹ ਪਹਿਲੀ ਜਿਨ੍ਹਾਂ ਨੇ 1000 ਡਾਕਟਰ ਭਰਤੀ ਕੀਤੇ ਸਾਰੀ ਪ੍ਰੋਸੈਸ ਕੰਪਲੀਟ ਹੋ ਗਈ ਹੈ ਜੀ ਇਸ ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ ਡਾਕੂਮੈਂਟ ਵੈਰੀਫਿਕੇਸ਼ਨ ਚੱਲਦੀ ਪਈ ਹੈ 15 ਤੋਂ 15 ਦਿਨ ਚੱਲ ਜਾਣਗੇ ਸਾਰੇ ਜ਼ਿਲ੍ਹਾ ਹਸਪਤਾਲ ਸਾਰੇ ਸਬਡੀਵਿਜ਼ਨ ਹਸਪਤਾਲ ਸੀਐਸਸੀ ਦੇ ਵਿੱਚ 24 ਘੰਟੇ ਸਬਸਿਸ ਹੋਣ ਗਿਆ 400 ਨਰਸਾਂ ਦੀ ਐਡਵਰਟਾਈਜ਼ਮੈਂਟ ਵੀ ਚੱਲੀ ਗਈ ਹੈ ਪ੍ਰੋਸੈਸ ਸ਼ੁਰੂ ਹੋ ਗਿਆ 550 ਦੀ ਹੋਰ ਤਿਆਰ ਹੈ ਜੀ 1000 ਨਰਸਾਂ ਆਣਗੀਆਂ ਸਾਰੇ ਹਸਪਤਾਲਾਂ ਦੇ ਵਿੱਚ ਇਸ ਤੋਂ ਪਹਿਲਾਂ 400 ਡਾਕਟਰ ਅਸੀਂ ਪਹਿਲਾਂ ਕਰਕੇ ਕਰ ਚੁੱਕੇ ਹਾਂ ਜੋ 329 ਨੇ ਜੁਆਇਨ ਕੀਤਾ ਸੀ ਅਸੀਂ ਜਿਹੜੇ 150 ਦੇ ਕਲੀਨਟ ਜਿਹੜੇ ਤੁਹਾਡੇ ਇਹ ਪਹਿਲੀ ਵਾਰ ਹੀ ਹੈ ਜੀ ਪਹਿਲੀ ਸਰਕਾਰ ਹੈ ਕਿ ਆਈ ਵਾਰੀ ਬੱਚੇ ਪੀਜੀ ਕਰਨਾ ਆਉਂਦੇ ਸੀ ਸਰਕਾਰ ਮਹਿੰਗਾ ਖਰਚਾ ਕਰਕੇ ਉਹਨਾਂ ਨੂੰ ਡਾਕਟਰ ਸਪੈਸ਼ਲਿਸਟ ਡਾਕਟਰ ਬਣਾਉਂਦੀ ਸੀ ਜੋ ਪੀਜੀ ਕਰਕੇ ਚਲੇ ਜਾਂਦੇ ਸੀ ਬੋਰਡ ਐਕਸੇ ਮਸ਼ੀਨਾਂ ਜਿਹੜੀਆਂ ਨੇ ਪਹਿਲੇ ਕਦਾ ਜਵਾਹਰ ਖੁਦ ਦੂਜਾ ਸਵਾ ਵਿੱਚ ਬਾਹਰ ਕਰਤਾ 125 ਡਾਕਟਰ ਜੁਆਇਨ ਕਰ ਗਏ ਜੀ ਬਾਕੀ ਨੂੰ 7.7 ਕਰੋੜ ਰੁਪਏ ਸਮਾਪਤ ਕਰਤਾ ਬਾਕੀ ਜਿਹੜੇ ਬਚੇ ਉਹਨਾਂ ਨੂੰ ਨੋਟਿਸ ਦਿੱਤਾ ਵੀ ਜਿਆਦਾ 8 ਕਰੋੜ ਤੁਸੀਂ ਜਮ੍ਹਾਂ ਕਰਾ ਦਿਓ ਤੇ ਜੋ ਸਰਵਿਸ ਚਾਰਟ ਹੈ ਉਹ ਵੀ ਪਾਰਟ ਹੈ ਇਹ ਪਹਿਲੀ ਵਾਰੀ ਹੋ ਗਿਆ ਜਿਹੜੇ ਡਾਕਟਰ 50 ਜਾਂਦੇ ਰਿਟਾਇਰ ਹੁੰਦੇ ਸੀ ਗੈਨੇਕੋਲੋਜੀਸਟ ਡੋਸ਼ੀ ਦੇ ਡਾਕਟਰ ਸਰਜਨ ਅਨਸਥੈਟਿਸਟ ਸੈਕਟ੍ਰਿਸਟ ਉਹਨਾਂ ਵਾਸਤੇ ਅਸੀਂ ਸਪੈਸ਼ਲ ਪੈਕੇਜ ਦਿੱਤੇ ਉਹਨਾਂ ਨੂੰ ਕਿਹਾ ਵੀ ਤੁਸੀਂ 5 ਸਾਲ ਤੱਕ 7 ਸਾਲ ਦੀ ਉਹਨਾਂ ਨੂੰ ਐਕਸਟੈਂਸ਼ਨ ਦੇ ਸਕਦੀ ਆ ਬਹੁਤ ਸਾਰੀਆਂ ਮਈਅਰਸ ਕਰਕੇ ਜਿਹੜੀ ਜੜੀ ਪਿਛਲੇ 30 ਸਾਲ ਦੀ ਕਮੀ ਸੀ ਉਹ ਅਸੀਂ 3.5 ਸਾਲ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਤਕਰੀਬਨ 3 ਤੋਂ 5-7 ਸਾਲ ਨੂੰ ਪੂਰੀ ਕਰਾਂਗੇ ਜਿਹੜਾ ਤੁਹਾਡਾ ਹੁਣ ਅਗਲਾ ਸੋਨ ਹੈ